ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਬਾਈ। ਤੇ ਜਿਹੜੀ ਵੀਡੀਓ ਬਣਾਈ ਆ, ਪਿੰਡ ਹੈਗਾ ਵੀਰ ਦਾ ਸੁਖਾਨੰਦ ਬਾਈ, ਨਾਮ ਆ ਬਾਈ ਦਾ ਕੁਲਦੀਪ। ਤੇ ਇਹ ਵੀਡੀਓ ਆਪਾਂ ਹੀ ਬਣਾਈ ਆ ਬਾਈ, ਕਿਉਂਕਿ ਬਾਈ ਆਪ ਖੁਦ ਘਰੇ ਨਹੀਂ ਸੀਗਾ, ਬਾਹਰ ਗਿਆ ਵਾ ਸੀਗਾ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਬਾਈ ਚੁਰਾਨਵੇਂ ਇੱਕ ਇਕਹੱਤਰ ਦਸ ਪੰਜ ਤੇਈ, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਚੱਲੂਗਾ ਬਾਈ ਸਕਰੀਨ ਤੇ। ਇਹ ਦੋਵੇਂ ਬਾਈ ਤੋਕੜ ਵਹਿੜਾਂ ਨੇ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਬਾਈ ਦੇ ਦੱਸਣ ਮੁਤਾਬਕ ਇੱਕ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ। ਬੱਚਾ ਇਹਦੇ ਮਗਰ ਬਾਈ ਵੱਛੀ ਸੀਗੀ, ਉਹ ਮਤਲਬ ਕਿ ਜਿੱਥੋਂ ਆਈ ਹੈ ਉਹਨਾਂ ਨੇ ਰੱਖ ਲਈ ਵੱਛੀ। ਤੇ ਥਣ ਲੇਵੇ ਦੀ ਆ ਗਈ ਸਾਫ ਸੁਥਰੀ। ਜਿਹੜਾ ਦੁੱਧ ਹਾਜ਼ਰ ਦੱਸਿਆ ਬਾਈ ਨੇ ਪੰਦਰਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਬਾਈ ਹਾਜ਼ਰ ਆ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ, ਕੋਈ ਦਿੱਕਤ ਨਹੀਂ। ਤੇ ਮੁੱਲ ਇਹਦਾ ਬਾਈ ਪੰਜਾਹ ਹਜ਼ਾਰ ਰੁਪਈਆ। ਦੋ ਨੰਬਰ ਤੇ ਬਾਈ ਇਹ ਵੀ ਦੂਜਾ ਸੂਈ ਹੈਗੀ, ਇਹਨੂੰ ਸੂਈ ਨੂੰ ਹੋ ਗਿਆ ਬਾਈ ਚਾਰ ਮਹੀਨੇ ਟਾਈਮ ਬਾਈ ਕਹਿੰਦਾ। ਤੇ ਦੁੱਧ ਇਹਦੇ ਥੱਲੇ ਸੀਗਾ ਦਸ ਤੇ ਹੁਣ ਬਾਈ ਕਹਿੰਦਾ ਅੱਠ ਲੀਟਰ ਇਹਦੇ ਥੱਲੇ ਬਾਈ ਕੰਡੇ ਵਾਲਾ ਹਾਜ਼ਰ ਹੈਗਾ। ਭਾਵੇਂ ਇਹਦੀ ਵੀ ਕੋਈ ਵੀ ਵੀਰ ਤਸੱਲੀ ਕਰ ਸਕਦਾ ਜਿੰਨਾ ਟਾਈਮ ਮਰਜ਼ੀ। ਤੇ ਚਾਰ ਥਣ ਆ ਬਾਈ, ਬਹੁਤ ਚੰਗਾ ਬਾਈ ਕਹਿੰਦਾ ਚੋਣ ਚਵਾ, ਦੋਵਾਂ ਨੂੰ ਮੋਟੀ ਚਵਾਈ ਲੱਗੀ ਆ, ਵਧੀਆ ਚਵਾਈ ਹੈਗੀ। ਤੇ ਇਹਦਾ ਮੁੱਲ ਰੱਖਿਆ ਬਾਈ ਨੇ ਸਤਾਈ ਹਜ਼ਾਰ ਰੁਪਈਆ। ਤੇ ਬਾਈ ਕਹਿੰਦਾ ਵੀ ਹੀਟ 'ਚ ਸੀਗੀ ਬਾਈ, ਤੇ ਟੀਕਾ ਇਹਦੇ ਭਰਾਇਆ ਵਾਗਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਵੈੜ ਪਸੰਦ ਆਉਂਦੀ ਹੈ, ਬਾਈ ਨਾਲ ਕਰਿਓ ਕੰਟੈਕਟ। ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।